ਜੋ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਸੋਸ਼ਲ ਮੀਡੀਆ ਦਾ ਸਾਰੇ ਪਲੇਟਫਾਰਮਸ ਦਾ ਅੱਜ ਜੁੜੇ ਖੰਨਾ ਵਿਖੇ ਸਾਡੇ ਜੋ ਪੀਐਸਪੀਸੀਲ ਦਾ ਆਫਿਸ ਹੈ ਮੇਨ ਉੱਥੇ ਪਹੁੰਚਣ ਤੇ ਨਿੱਗਾ ਸਵਾਗਤ ਹੈ ਜੀ ਆਇਆਂ ਅੱਜ ਬੜਾ ਜਿਹਨੂੰ ਕਹ ਲਓ ਵੀ ਹਲਕਾ ਖੰਨਾ ਦੇ ਲਈ ਖੁਸ਼ੀ ਦਾ ਦਿਨ ਹੈ ਅੱਜ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ ਅਸੀਂ ਇੱਕ ਪ੍ਰੋਮਿਸ ਕੀਤਾ ਸੀ ਜਿਸ ਦਿਨ ਸਰਕਾਰ ਬਣਾਈ ਸੀ ਕਿ ਅਸੀਂ ਆਪਣੇ ਖੰਨੇ ਨੂੰ ਆਪਣੇ ਪੰਜਾਬ ਨੂੰ ਬਹੁਤ ਵਧੀਆ ਬਣਾਵਾਂਗੇ ਤਾਂ ਜੋ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਾ ਆਵੇ ਹਰ ਵਰਗ ਨੂੰ ਹਰ ਫੈਸਿਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫੈਸਲੇ ਲਵਾਂਗੇ ਉਸੇ ਦੇ ਚੱਲਦੇ ਹੋਏ ਅੱਜ ਹਲਕਾ ਖੰਨਾ ਦੇ ਵਿੱਚ ਬਹੁਤ ਵੱਡੇ ਜਾਨੀ ਕਿ ਜਿਹੜੇ ਹੈ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਖਾਸ ਤੌਰ ਤੇ ਪੀਐਸਪੀਸੀਐਲ ਦੇ ਨਾਲ ਬਿਜਲੀ ਬੋਰਡ ਦੇ ਨਾਲ ਰਿਲੇਟਡ ਅਸੀਂ ਉਹ ਕੰਮ ਆ ਦੀ ਕੁਝ ਕੰਮ ਅਸੀਂ ਮੁਕੰਮਲ ਕਰ ਚੁੱਕੇ ਹਾਂ ਉਹਦਾ ਵੀ ਵੇਰਵਾ ਦੱਸਾਂਗੇ ਕੁਛ ਅਸੀਂ ਅੱਜ ਬਹੁਤ ਵੱਡੇ ਪ੍ਰੋਜੈਕਟ ਨੂੰ ਅੱਜ ਹਰੀ ਝੰਡੀ ਦੇਣ ਲੱਗੇ ਹਾਂ ਉਹਦੇ ਬਾਰੇ ਵਿੱਚ ਵੀ ਅੱਜ ਵੇਰਵੇ ਸਾਂਝੇ ਕਰਾਂਗੇ ਤੁਸੀਂ ਜਾਣਦੇ ਹੋ ਪਿਛਲੇ ਲੰਬੇ ਸਮੇਂ ਤੋਂ ਜਸਟਿੰਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ 90% ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਟੋਟਲੀ ਫ੍ਰੀ ਆ ਰਿਹਾ ਹੈ ਔਰ ਉਸ ਦਾ ਲਾਹਾ ਉਸ ਦਾ ਲਾਭ ਹੈ ਜਿਹੜਾ ਹਰ ਉਸ ਵਰਗ ਨੂੰ ਮਿਲ ਰਿਹਾ ਜਿਹੜਾ ਵਰਗ ਜਣੀ ਕਿ ਅ ਥੋੜਾ ਜਿਹਾ ਮਾਲੀ ਹਾਲਤ ਦੇ ਵਿੱਚ ਐਵਰੇਜ ਸੀਗਾ ਸੋ ਉਹਨਾਂ ਨੂੰ ਬਹੁਤ ਵੱਡਾ ਇਸ ਚੀਜ਼ ਦਾ ਬੈਨੀਫਿਟ ਮਿਲਿਆ ਇਸ ਤੋਂ ਇਲਾਵਾ ਜੇ ਖੇਤਾਂ ਨੂੰ ਬਿਜਲੀ ਦੀ ਗੱਲ ਕਰੀਏ ਤਾਂ ਭਗਵਾਨ ਸਿੰਘ ਮਾਨ ਜੀ ਦੀ ਜਦੋਂ ਤੋਂ ਸਰਕਾਰ ਬਣੀ ਹੈ ਕਲੇ ਕਦੇ ਕੋਈ ਕੋਲੇ ਦੀ ਘਾਟ ਨਹੀਂ ਆਈ ਨਹੀਂ ਤਾਂ ਹਰ ਸਾਲ ਖਬਰਾਂ ਲੱਗਦੀਆਂ ਸੀ ਕਿ ਕੋਲਾ ਰਹਿ ਗਿਆ ਇੱਕ ਦਿਨ ਦਾ ਬਲੈਕਆਊਟ ਹੋਊਗਾ ਸਾਢੇ 3 ਸਾਲ ਦੀ ਸਰਕਾਰ ਦੇ ਅੰਦਰ ਅੱਜ ਤੱਕ ਇੱਕ ਵਾਰ ਵੀ ਖਬਰ ਨਹੀਂ ਲੱਗੀ ਕਿ ਕੋਲਾ ਸਾਡੇ ਕੋਲ ਸ਼ਾਰਟੇਜ ਹੈ ਹੁਣ ਵੀ 25 26 ਦਿਨ ਦਾ ਕੋਲਾ ਸਾਡੇ ਕੋਲ ਆਲਰੇਡੀ ਸਟਾਕ ਦੇ ਵਿੱਚ ਪਿਆ ਇਸ ਦੇ ਨਾਲ ਨਾਲ ਵੱਡੀ ਗੱਲ ਹੈ ਕਿ ਖੇਤਾਂ ਨੂੰ 24 ਘੰਟੇ ਜਿਹੜੀ ਦਿਨ ਦੇ ਵਿੱਚ ਬਿਜਲੀ ਦੀ ਸਪਲਾਈ ਮਿਲ ਰਹੀ ਹੈ ਉਹ ਵੀ ਆਪਣੇ ਆਪ ਚ ਵੱਡੀ ਗੱਲ ਹੈ ਸੋ ਇਹ ਇੱਕ ਤਾਂ ਹੀ ਪੋਸੀਬਲ ਹੋ ਸਕਿਆ ਜੇ ਪੰਜਾਬ ਦੇ 3 ਕਰੋੜ ਆਬਾਦ ਨੇ ਬਦਲਾਅ ਦੀ ਰਾਜਨੀਤੀ ਨੂੰ ਪ੍ਰਮੋਟ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਬਣਾਈ ਹੁਣ ਜਿਹੜਾ ਬੇਰਵਾ ਜਿਹਦੇ ਪਿੱਛੇ ਅੱਜ ਅਸੀਂ ਮੇਨ ਇਕੱਠੇ ਹੋਏ ਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਸਾਡੇ ਅੱਜ ਚਾਰ ਵੱਡੇ ਪ੍ਰੋਜੈਕਟ ਨੇ ਜਿਹਦੇ ਚੋਂ ਇੱਕ ਪ੍ਰੋਜੈਕਟ ਹੈ ਜਿਹੜਾ ਸਭ ਤੋਂ ਪਹਿਲਾਂ ਜਿਹਦੀ ਅੱਜ ਅਸੀਂ ਉਦਘਾਟਨ ਕੀਤਾ ਉਹ 39 ਕਰੋੜ ਰੁਪਏ ਦੇ ਨਾਲ 39 ਕਰੋੜ ਰੁਪਈਆ 39 ਕਰੋੜ ਰੁਪਏ ਦੀ ਲਾਗਤ ਦੇ ਨਾਲ ਪੂਰੇ ਮੰਡਲ ਦਫਤਰ ਉਪ ਮੰਡਲ ਸਿਟੀ 1 ਸਿਟੀ 2 ਦਿਹਾਤੀ ਕਰਨਾ ਚਾਵਾ ਭੜੀ ਤੇ ਜਰਗ ਵਿੱਚ ਐਲਟੀ ਲਾਈਨਾਂ ਐਚਟੀ ਲਾਈਨਾਂ ਦੀਆਂ ਨਵੀਆਂ ਤਾਰਾਂ ਅਤੇ ਆਰਗੂਮੈਂਟ ਕੰਮ ਕੀਤੇ ਜਾਣੇ ਹਨ ਨਵੇਂ ਟਰਾਂਸਫਾਰਮਰ ਰੱਖੇ ਜਾਣੇ ਨੇ ਘੱਟ ਸਮਰੱਥਾ ਵਾਲੇ ਟਰਾਂਸਫਾਰਮਰ ਨੂੰ ਬਦਲ ਕੇ ਵੱਟ ਸਮਰੱਥਾ ਵਾਲੇ ਟਰਾਂਸਫਾਰਮਰ ਰੱਖੇ ਜਾਣੇ ਨੇ ਬਿਜਲੀ ਦੇ ਇਨਫਰਾਸਟ੍ਰਕਚਰ ਨੂੰ ਹੋਰ ਦਰੋਸਤ ਕੀਤਾ ਜਾਵੇਗਾ ਇਸ ਨਾਲ ਖੰਨਾ ਮੰਡਲ ਅਧੀਨ ਆਉਂਦੇ ਸਾਰੇ ਖਪਤਕਾਰਾਂ ਨੂੰ ਨਿਰਵੇਗਨ ਚਾਹੇ ਉਹ ਸ਼ਹਿਰ ਦੇ ਹੋਣ ਚਾਹੇ ਪਿੰਡ ਦੇ ਹੋਣ ਉਹਨਾਂ ਨੂੰ ਸਪਲਾਈ ਦੀ ਜਿਹੜੀ ਹੈ ਦਰਸਤੀ ਹੋਵੇਗੀ ਇਹ 39 ਕਰੋੜ ਰੁਪਏ ਦੇ 39 ਕਰੋੜ ਰੁਪੀਸ ਦੇ ਜਿਹੜੇ ਪ੍ਰੋਜੈਕਟ ਨੇ ਅੱਜ ਇਹਨੂੰ ਅਸੀਂ ਹਰੀ ਝੰਡੀ ਦਿੱਤੀ ਅੱਜ ਅਸੀਂ ਰੀਬਨ ਕੱਟ ਕੇ ਇਹਦੀ ਸ਼ੁਰੂਆਤ ਕਰਤੀ ਇਸ ਤੋਂ ਇਲਾਵਾ ਜਿਹੜੇ ਕੰਮ ਅਸੀਂ ਮੁਕੰਮਲ ਕੀਤੇ ਨੇ ਇਹਦੇ ਵਿੱਚ 66 ਕੇਵੀਏ ਸਬਸਟੇਸ਼ਨ ਖੰਨਾ ਜੋ 11 ਕੇਵੀਏ ਸਿਟੀ 2 ਫੀਡਰ ਦੀ ਵੰਡ ਕਰਕੇ ਅਸੀਂ 11 ਕੇਵੀਏ ਪੀੜਖਾਨਾ ਫੀਡਰ ਤਕਰੀਬਨ 44.7 ਲੱਖ ਰੁਪਏ ਦੀ ਲਾਗਤ ਨਾਲ ਚਾਲੂ ਕੀਤਾ ਇਸ ਦੇ ਨਾਲ ਇਸ ਫੀਡਰ ਦੇ ਨਾਲ ਸਿਟੀ 2 ਫੀਡਰ ਦੇ ਨਾਲ ਲੋਡ ਹੈ ਜਿਹੜਾ ਵੰਡ ਕੇ ਅੱਧਾ-ਅੱਧਾ ਹੋ ਗਿਆ ਜਿੱਥੇ ਪਹਿਲਾਂ ਇੱਕੋ ਫੀਡਰ ਤੇ ਲੋਡ ਪੈਂਦਾ ਸੀ ਤੇ ਬਹੁਤ ਜ਼ਿਆਦਾ ਸ਼ਟਡਾਊਨ ਆਉਂਦੇ ਸੀ ਤਾਰਾਂ ਫੁੱਕਦੀਆਂ ਸੀ ਜਲਦੀਆਂ ਸੀ ਟਰਾਂਸਫਾਰਮਰਾਂ ਤੇ ਲੋਡ ਪੈਂਦਾ ਸੀ ਇਸ ਕੰਮ ਦੇ ਨਾਲ ਕਿਹੜੇ-ਕਿਹੜੇ ਏਰੀਆ ਨੂੰ ਸਾਡੇ ਖੰਨੇ ਦੇ ਨੂੰ ਫਾਇਦਾ ਹੋਇਆ 메ਨ ਬਾਜ਼ਾਰ ਚਾਂਦਲਾ ਮਾਰਕੀਟ ਜੀਟੀਬੀ ਮਾਰਕੀਟ ਸੁਭਾਸ਼ ਬਾਜ਼ਾਰ ਮਾਤਾ ਰਾਣੀ ਮੁਹੱਲਾ ਜੀਤਾ ਸਿੰਘ ਦਾ ਖੂਹ ਵਾਲਾ ਏਰੀਆ ਪੀੜਖਾਨਾ ਰੋਡ ਨਵੀਂ ਬੈਂਕ ਕਲੋਨੀ ਤੇ ਪੁਰਾਣੀ ਬੈਂਕ ਕਲੋਨੀ ਇਸ ਏਰੀਆ ਨੂੰ ਇਹਦਾ ਫਾਇਦਾ ਹੋ ਗਿਆ ਜਿਹੜਾ ਅਸੀਂ ਤੀਸਰਾ ਕੰਮ ਕੀਤਾ ਉਹਦੇ ਵਿੱਚ ਕੀਤਾ ਇਸ ਤੋਂ ਇਲਾਵਾ 66 ਕੇਵੀਏ ਸਬਸਟੇਸ਼ਨ ਖੰਨਾ ਤੋਂ ਚੱਲਦੇ 11 ਕੇਵੀਏ ਨੰਦੀ ਕਲੋਨੀ ਫੀਡਰ ਦੀ ਵੰਡ ਕਰਕੇ ਅਸੀਂ ਤਕਰੀਬਨ 46 ਲੱਖ ਰੁਪਏ ਦੀ ਕਾਸਟ ਦੇ ਨਾਲ ਲਾਗਤ ਨਾਲ ਉਹ ਤਿਆਰ ਕਰਤਾ ਜਿਹੜਾ ਬਹੁਤ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਇਹਦੇ ਨਾਲ ਕਿਹਨੂੰ ਕਿਹਨੂੰ ਫਾਇਦਾ ਹੋਊਗਾ ਪ੍ਰੋਫੈਸਰ ਕਲੋਨੀ ਮਾਸਟਰ ਕਲੋਨੀ ਕੇਰ ਸਿੰਘ ਕਲੋਨੀ ਜਗਤ ਕਲੋਨੀ ਰਹਾਉਣ ਪਿੰਡ ਲਲਹੀੜੀ ਰੋਡ ਪੈਟਰੋਲ ਪੰਪ ਵਾਲਾ ਏਰੀਆ ਜਿੱਥੇ ਤੱਕ ਪੈਂਦਾ ਉਹ ਸਾਰਾ ਏਰੀਆ ਇਸ ਦੇ ਨਾਲ ਜਿਹੜਾ ਚੌਥਾ ਪ੍ਰੋਜੈਕਟ ਆ ਸਾਡਾ ਉਹ ਹੈ ਖੰਨਾ ਸ਼ਹਿਰ ਦੀ ਵਧ ਰਹੀ ਲੋੜ ਦੀ ਮੰਗ ਨੂੰ ਦੇਖਦੇ ਹੋਏ ਪਿਛਲੇ ਸਮੇਂ ਦੌਰਾਨ ਅਸੀਂ 66 ਕੇਵੀਐ ਸਬਸਟੇਸ਼ਨ ਖੰਡਾਂ ਨੂੰ 20 ਐਮਵੀਏ ਦਾ ਪਾਵਰ ਟਰਾਂਸਫਾਰਮਰ ਨੂੰ ਬਦਲ ਕੇ 31.5 ਐਮਵੀਏ ਦਾ ਪਾਵਰ ਟਰਾਂਸਪੋਰਟ ਟਰਾਂਸਫਾਰਮਰ ਸਥਾਪਿਤ ਕੀਤਾ ਗਿਆ ਹੈ ਇਸ ਦੇ ਨਾਲ ਬ੍ਰੇਕਰ ਅਤੇ ਇਨਕਮਰਸ ਵੀ ਲਗਾਏ ਜਾ ਚੁੱਕੇ ਹਨ ਜਿਸ ਤੇ ਤਕਰੀਬਨ 3.3 ਕਰੋੜ ਰੁਪਇਆ ਸਾਡਾ ਖਰਚਾ ਜਿਹੜਾ ਉਹ ਆਇਆ ਸੋ ਤੁਸੀਂ ਦੇਖੋ ਅੱਜ ਅਸੀਂ 4 ਕੰਮ ਜਿਹਦੇ ਤੋਂ 3 ਕੰਮ ਅਸੀਂ ਆਲਮੋਸਟ ਮੁਕੰਮਲ ਕਰਤੇ ਫਾਈਨਲ ਸਟੇਜ ਤੇ ਨੇ ਔਰ ਇੱਕ ਕੰਮ 39 ਕਰੋੜ ਰੁਪਏ ਦੇ ਕੰਮ ਦੀ ਆਸੀ ਅੱਜ ਨਹੀਂ ਪੱਥਰ ਰੱਖਤਾ ਅੱਜ ਤੋਂ ਸਟਾਰਟ ਹੋ ਗਿਆ ਇਹ ਤਾਂ ਪੋਸੀਬਲ ਹੋ ਪਾਇਆ ਪਿਛਲੀਆਂ ਸਰਕਾਰਾਂ ਅਸੀਂ ਬੜੀਆਂ ਸਰਕਾਰਾਂ ਦੇਖੀਆਂ ਉਹ ਕਾਂਗਰਸ ਪਾਰਟੀ ਦਾ ਖੰਨੇ ਚ 10 ਸਾਲ ਅਸੀਂ ਰਾਜ ਦੇਖਿਆ ਲਗਾਤਾਰ ਉਸ ਤੋਂ ਇਲਾਵਾ ਅਸੀਂ ਅਕਾਲੀ ਦਲ ਵੀ ਦੇਖੇ ਨੇ ਢੱਕਾ ਨਹੀਂ ਤੋੜਿਆ ਜੀ ਢੱਕਾ ਨਹੀਂ ਦੂਰਾ ਕੀਤਾ ਢੱਕਾ ਔਰ ਵੱਡੀਆਂ-ਵੱਡੀਆਂ ਦਮਕ ਜੇ ਮਾਰਦੇ ਗੱਲਾਂ ਕਰਦੇ ਰਹੇ ਪੂਰਾ ਸ਼ਹਿਰ ਸੀ ਜਿਹੜਾ ਉਹ ਨੇਰੇ ਚ ਬੈਠਾ ਹੁੰਦਾ ਸੀ ਰੋਜ਼ ਟ੍ਰਿਪਿੰਗ ਹੋਣੀ ਰੋਜ਼ ਤਾਰਾ ਗਰਮ ਹੋਣੀਆਂ ਰੋਲ ਟਰਾਂਸਫਾਰਮਰ ਫੁਕਣੇ ਕਿਸੇ ਨੇ ਧਿਆਨ ਨਹੀਂ ਸੀ ਦਿੱਤਾ ਜੀ ਮਤਲਬ ਕਿ ਅਨਸੈਂਸੀਬਲ ਜੀ ਮਤਲਬ ਕਿ ਬਿਲਕੁਲ ਨੌਨ ਸੀਰੀਅਸ ਜੀ ਸਰਕਾਰਾਂ ਚ ਚਲਾਉਂਦੇ ਸੀ ਕਿਉਂਕਿ ਨੌਲੇਜ ਹੈ ਨਹੀਂ ਸੀ ਨੌਲੇਜ ਦੀ ਘਾਟ ਸੀ ਜ਼ਿਆਦਾਤਰ ਉਹਨਾਂ ਦੀ ਜਿਹੜੀ ਨੌਲੇਜ ਸੀ ਉਹ ਹੋਰ ਪੁੱਠੇ ਕੰਮਾਂ 'ਚ ਵੱਧ ਸੀ ਸੋ ਤੁਸੀਂ ਦੇਖੀ ਹੁਣ ਮਤਲਬ ਸ਼ਰਾਬ ਸ਼ਰੂਪ ਦੀਆਂ ਫੈਕਟਰੀਆਂ ਚਲਾਉਣ ਦੇ ਵਿੱਚ ਲੱਗੇ ਰਹੇ ਹੋਰ ਪਾਸੇ ਲੱਗੇ ਰਹੇ ਸੋ ਮਤਲਬ ਕਿ ਉਹਨਾਂ ਦੀ ਲੋਕਪੱਖੀ ਸੋਚ ਨਹੀਂ ਸੀ ਸੋ ਲੋਕਪੱਖੀ ਸੋਚ ਨੂੰ ਅਸੀਂ ਮਤਲਬ ਕਿ ਤਰਜੀਹ ਦਤੀ ਹੈ ਅੱਜ ਇਹ ਮੂੰਹੋਂ ਬੋਲਦੀ ਤਸਵੀਰ ਹੈ ਮੈਂ ਤੁਹਾਨੂੰ ਇਸ ਤੋਂ ਬਾਅਦ ਚੋ ਇਹ ਸਾਰੇ ਵੇਰਵੇ ਨੇ ਇਹ ਸਾਂਝੇ ਕਰੂੰਗਾ ਤੁਹਾਡੇ ਨਾਲ ਆ ਤੁਸੀਂ ਮੇਰੇ ਤੋਂ ਲੈ ਕੇ ਜਾਇਓ ਉਹਦੀ ਫੋਟੋ ਖਿੱਚ ਕੇ ਲੈ ਕੇ ਜਾਇਓ ਤਕਰੀਬਨ ਤਕਰੀਬਨ ਅਸੀਂ 34 ਤੇ 35 ਇਹ 35 ਕਰੋੜ ਰੁਪਏ ਦੇ ਕੰਮ ਨੇ ਜਿਹੜੇ 35 ਕਰੋੜ ਰੁਪਏ ਦੇ ਕੰਮ ਜਿਦੇ ਚੋਂ ਚ 45 ਹੋਗੇ 39 ਤੇ 45 39 ਤੇ ਇਹ ਕਿੰਨੇ ਨੇ ਇਹ ਤਾਂ 45 ਲੱਖ ਦਾ ਨਾ ਇਹ 1 ਕਰੋੜ ਇਹ ਹੋ ਗਿਆ ਹਾਂ ਤੇ ਆ 4.5 49 ਹਾਂ ਤੇ ਅਪਰਕਸੀਮੇਟਲੀ 4.543 ਕਰੋੜ ਸਾਢੇ 43 ਕਰੋੜ ਰੁਪਏ ਦੇ ਕੰਮ ਸਾਢੇ 43 ਕਰੋੜ ਰੁਪਏ ਦੇ ਕੰਮ ਨੇ ਜਿਹੜੇ ਅਸੀਂ ਮੁਕੰਮਲ ਕਰਵਾ ਰਹੇ ਹਾਂ ਜਿਦੇ ਚ 39 ਕਰੋੜ ਰੁਪਏ ਦਾ ਅਸੀਂ ਨੀ ਪੱਥਰ ਰੱਖਿਆ ਔਰ ਜਿਹੜੇ ਉਤਲੇ ਅਸੀਂ 5.5 ਕਰੋੜ ਰੁਪਏ ਦੇ ਕੰਮ ਨੇ ਉਹ ਆਲਰੇਡੀ ਕੰਪਲੀਟ ਕਰਾਤੇ ਤੇ ਉਹ ਉਹ ਮੁਕੰਮਲ ਹੋ ਕੇ ਇੱਕ ਕੰਮ ਚੱਲ ਪਿਆ ਦੋ ਚੱਲਣ ਨੂੰ ਤਿਆਰ ਖੜੇ ਨੇ ਸੋ ਮੀਡੀਆ ਦਾ ਮੈਂ ਤਾਂ ਜਿਹੜੀ ਹੀਡਿੰਗ ਨਹੀਂ ਨਾ ਦੀਆਂ ਜ਼ਰੂਰੀਆਂ ਹੋਈਆਂ ਉਹਦੇ ਵਾਸਤੇ ਵੀ ਫੰਡ ਕੱਢੇ ਕਿਹੜਾ ਜੀ ਜਿਹੜੇ ਬੀਜੀ ਬੋਗੀਆਂ ਬਿਲਡਿੰਗਾਂ ਨੇ ਪਾਣੀ ਆ ਜਾਂਦਾ ਜਿਵੇਂ ਜਾਂ ਉਹ ਚੌਂਦੀਆਂ ਦੀ ਬਿਲਡਿੰਗਾਂ ਛੱਤਾਂ 'ਤੇ ਲੱਗੀਆਂ ਟੱਚਾਂ ਮਾਰਕ ਦੇ ਵਿੱਚ ਦੀ ਬਿਲਡਿੰਗਾਂ ਮੇਨ ਹਾਂ ਜੀ ਕਰਦਾਂਗੇ ਕਰਦਾਂਗੇ ਸੁਣੋ ਮੇਰੀ ਗੱਲ ਮੈਂ ਤੁਹਾਨੂੰ ਕਾਰਨ ਦੱਸਦਾ ਤੁਸੀਂ ਇਹ ਦੇਖੋ ਵੀ ਸਾਡੀ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸਿਸਟਮ ਦੇ ਨਾਲ ਲੜਨ ਲੱਗੇ ਹੋਏ ਸਿਸਟਮ ਕਿਹੜਾ ਸੀ ਕ੍ਰਾਪਟ ਸਿਸਟਮ ਸਿਸਟਮ ਕਿਹੜਾ ਸੀ ਗੰਦਲਾ ਹੋਇਆ ਸਿਸਟਮ ਕੋਈ ਟਰਾਂਸਪੇਰੈਂਸੀ ਹੈ ਨਹੀਂ ਸੀ ਇਹ ਤਾਂ ਸ਼ੁਕਰ ਮਨਾਓ ਕਿ ਆਮ ਆਦਮੀ ਪਾਰਟੀ ਆਈ ਸ਼ੁਕਰ ਮਨਾਓ ਆਮ ਘਰਾਂ ਦੇ ਪੜ੍ਹੇ ਲਿਖੇ ਧੀ ਪੁੱਤ ਅੱਗੇ ਆਏ ਸ਼ੁਕਰ ਮਨਾਓ ਲੋਕਾਂ ਨੇ ਜਿਹੜੇ ਪੁਰਾਣੇ ਰਵਾਇਤੀ ਚੱਲੇ ਆਂਦੇ ਲੀਡਰ ਸੀ ਜਿਨ੍ਹਾਂ ਨੇ ਇਹਨਾਂ ਸੀਟਾਂ ਦੇ ਉੱਤੇ ਪੱਕੀਆਂ ਮੋਹਰਾਂ ਲਾਤੀਆਂ ਸੀ ਵੀ ਸਾਡੇ ਪਿਓ ਦਾਦਿਆਂ ਦੀਆਂ ਹੀ ਸੀਟਾਂ ਆ ਇਹਨਾਂ ਤੇ ਹੋਰ ਕੋਈ ਜ਼ਿੰਦਗੀ ਚ ਆ ਹੀ ਨਹੀਂ ਸਕਦਾ ਇਹ ਤਾਂ ਅਸੀਂ ਸ਼ਹਿਰ ਦੇ ਜੰਪਾਲ ਇਸ ਸ਼ਹਿਰ ਚ ਮੈਂ ਜੰਮਿਆ ਪਲਿਆ ਵੱਡਾ ਹੋਇਆ ਇਸ ਸ਼ਹਿਰ ਚ ਚਲੇ ਜਾਣਾ ਇੱਕ ਦਿਨ ਵੱਡਾ ਸਵਾਲ ਇਹ ਹੈ ਪਹਿਲੀ ਵਾਰ ਹੋਇਆ ਕਿ ਖੰਨੇ ਨੂੰ ਕਿਸੇ ਨੇ ਇੰਨਾ ਧਿਆਨ ਦਿੱਤਾ ਖੰਨੇ ਦੇ ਕੰਨੀ ਐਨੀ ਅਸੀਂ ਮਾਈਨਿਊਟਲੀ ਵਰਕ ਕਰ ਰਹੇ ਹਾਂ ਔਰ ਮੈਂ ਅਫਸਰਾਂ ਦੀ ਵੀ ਉਰੋ ਤਾਹੀਦ ਕਰਦਾ ਸਾਡੇ ਐਸ.ੀ. ਸਾਹਿਬ ਅੱਜ ਥੋੜਾ ਜਿਹਾ ਇੰਪੋਰਟੈਂਟ ਕੰਮ ਪਿੱਛੇ ਗਏ ਨੇ ਮੇਰੇ ਨਾਲ ਐਕਸੀਅਨ ਸਾਹਿਬ ਹੋ ਰਹੇ ਦੇਖੋ ਅਮਨ ਗੁਪਤਾ ਜੀ ਬੈਠੇ ਨੇ ਬੜੇ ਕੰਪੀਟੈਂਟ ਆਫੀਸਰ ਨੇ ਬੜੀ ਤੰਦ ਹੀ ਦੇ ਨਾਲ ਆਪਣੀ ਡਿਊਟੀ ਕਰ ਰਹੇ ਨੇ ਸੋ ਮੈਂ ਅਫਸਰਾਂ ਦੀ ਵੀ ਇਸ ਗੱਲ ਦੇ ਵਿੱਚ ਪਿੱਠ ਥਪਤ ਪਾਣਾ ਹੈ ਕਿ ਤੁਸੀਂ ਆਪਣਾ ਕੰਮ ਹੈ ਜਿਹੜਾ ਟਰਾਂਸਪੇਰੈਂਸੀ ਦੇ ਨਾਲ ਅੱਗੇ ਵਧਾ ਰਹੇ ਹੋ ਕੰਮ ਕਰ ਰਹੇ ਹੋ ਖੰਨੇ ਨੂੰ ਨੰਬਰ 1 ਬਣਾਵਾਂਗੇ ਪਹਿਲਾਂ ਵੀ ਮੈਂ ਕਹਿੰਨਾ ਅੱਜ ਵੀ ਕਹਿੰਨਾ ਖੰਨੇ ਨੂੰ ਨੰਬਰ 1 ਬਣਾਵਾਂਗੇ ਹਰ ਪੱਖੋਂ ਖੰਨੇ ਦਾ ਸੁਧਾਰ ਕਰਾਂਗੇ ਚਾਹੇ ਕਿਸੇ ਪੱਖੋਂ ਮਨੂ ਸੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਡੈਡੀਕੇਟਲੀ ਪੀਐਸਪੀਸੀਐਲ ਦੇ ਨਾਲ ਰਿਲੇਟਡ ਸੀ ਸੋ ਮੈਂ ਪੀਐਸਪੀਸੀਐਲ ਦੇ ਏਜੰਡੇ ਤੋਂ ਬਾਹਰ ਨਹੀਂ ਜਾਣਾ ਚਾਹੁੰਦਾ ਸੋ ਪੀਐਸਪੀਸੀਐਲ ਦੇ ਜਿਹੜੇ ਕੰਮ ਨੇ ਅਸੀਂ ਜਿਹੜੇ ਕੰਮ ਨੇ ਤੁਹਾਨੂੰ ਉਹ ਦੱਸੇ ਨੇ ਅਸੀਂ ਇਹ ਕੰਮ ਤਿੰਨ ਕੰਮ ਅਸੀਂ ਕੰਪਲੀਟ ਕਰਤੇ ਇੱਕ ਕੰਮ ਦਾ ਅਸੀਂ ਅਜੇ ਨਹੀਂ ਪੱਥਰ ਰੱਖਤਾ ਸੋ ਮੈਂ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਅੱਜ ਵੱਡੀ ਤعداد ਦੇ ਵਿੱਚ ਖੰਨਾ ਵਿਖੇ ਪਹੁੰਚੇ ਹੋ ਧੰਨਵਾਦ ਥੈਂਕ ਯੂ